ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman Boutique ਦੇ ਉੱਤੇ ਤੇ ਮੈਂ ਹਾਂ ਵਿੱਕੀ ਲਖਮੀਰ ਵਾਲਾ। ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਵੀਡੀਓ ਛਾਪੇ ਦੀ। ਜਿਵੇਂ ਅਸੀਂ ਪਹਿਲਾਂ ਕਢਾਈ ਦੇ ਡਿਜ਼ਾਈਨ ਦਾ ਛਾਪਾ ਉਤਾਰਿਆ ਸੀ, ਉਹਦੀ ਵੀਡੀਓ ਤੁਹਾਡੇ ਲਈ ਬਣਾਈ ਸੀਗੀ, ਤੇ ਅੱਜ ਵੀ ਬਹੁਤ ਸੋਹਣੇ ਡਿਜ਼ਾਈਨ ਦਾ ਛਾਪਾ ਉਤਾਰ ਰਹੇ ਹਾਂ। ਤੇ ਪਹਿਲਾਂ ਵਾਲੇ ਛਾਪੇ ਦੀ ਵੀਡੀਓ ਨੂੰ ਤੁਸੀਂ ਪਸੰਦ ਕੀਤਾ ਸੀ ਤੇ ਇਸ ਨੂੰ ਵੀ ਪਸੰਦ ਕਰਿਓ। ਤੇ ਤੁਸੀਂ ਇਮੇਜਿਨ ਕਰਕੇ ਦੇਖਿਓ ਨਾ ਵੀ ਇਹ ਛਾਪਾ ਜਦੋਂ ਕਢਾਈ ਦਾ ਰੂਪ ਲਊ ਕਿੰਨਾ ਸੋਹਣਾ ਲੱਗੂਗਾ। ਚਲੋ ਮੈਂ ਤੁਹਾਨੂੰ ਦਿਖਾਉਣਾ, ਛਾਪਾ ਅਮਨ ਉਤਾਰ ਰਹੀ ਹੈ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਪਲੀਜ਼ ਸਕਿਪ ਨਾ ਕਰਿਓ। ਲਓ ਜੀ, ਅਮਨ ਬੈਠੇ ਨੇ, ਸਤਿ ਸ੍ਰੀ ਅਕਾਲ ਕਰਨਗੇ ਅਮਨ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਤੁਹਾਨੂੰ ਦਿਖਾਉਣਾ ਜੀ, ਛਾਪੇ ਲਈ ਦੋ ਪੇਪਰ ਵਰਤੇ ਜਾਂਦੇ ਨੇ। ਜਿਹੜਾ ਆਹ ਪੇਪਰ ਆ ਹਨਾ, ਇਹ ਥੋੜ੍ਹਾ ਜਿਹਾ ਨਾਜ਼ੁਕ ਆ ਪੇਪਰ, ਤੇ ਇਹਦੇ ਵਿੱਚ ਸੂਈ ਨਾਲ ਆਹ ਜਿਹੜਾ ਉੱਤੇ ਡਿਜ਼ਾਈਨ ਦਿਖ ਰਿਹਾ ਤੁਹਾਨੂੰ ਹਨਾ, ਇਹਦੇ ਵਿੱਚ ਸੂਈ ਨਾਲ ਜਿਹੜੀਆਂ ਗਲੀਆਂ ਕੱਢਦੇ ਆਪਾਂ, ਉਹ ਆਰਾਮ ਨਾਲ ਕੱਢੀਆਂ ਜਾਂਦੀਆਂ ਨੇ। ਤੇ ਇਹਦੀ ਲਾਈਫ ਜ਼ਿਆਦਾ ਨਹੀਂ ਹੈਗੀ, ਬਾਕੀ ਐਂ ਵੀ ਵਰਤ ਕਈ ਵਾਰ ਜਾਂਦਾ। ਜਿਵੇਂ ਆਹ ਡਿਜ਼ਾਈਨ ਆ, ਜੇ ਦੋ ਤਿੰਨ ਵਾਰ ਦੁਬਾਰੇ ਉਤਾਰਨਾ ਹੋਵੇ। ਤੇ ਜਿਹੜਾ ਆਹ ਪੇਪਰ ਆ ਹਨਾ, ਇਹ ਹੈਗਾ ਆਪਣਾ ਰਬੜ ਵਾਲਾ, ਤੇ ਗਲੀਆਂ ਤਾਂ ਇਹਦੇ ਵਿੱਚ ਵੀ ਕੱਢੀਆਂ ਜਾਂਦੀਆਂ ਨੇ, ਪਰ ਥੋੜ੍ਹਾ ਜਿਹਾ ਮਿਹਨਤ ਨਾਲ ਨਿਕਲਦੀਆਂ ਨੇ। ਇਹ ਪੇਪਰ ਦਾ ਇਹ ਫਾਇਦਾ, ਜਿਹੜਾ ਰਬੜ ਵਾਲਾ, ਇਹ ਜਲ ਫਟਦਾ ਨਹੀਂ ਹੈਗਾ। ਤੇ ਕਈ ਡਿਜ਼ਾਈਨ ਆਪਣੇ ਇੱਦਾਂ ਦੇ ਹੁੰਦੇ ਨੇ ਨਾ, ਜਿਵੇਂ ਕੱਟ ਵਰਕ ਬਹੁਤ ਵਾਰੀ ਯੂਜ਼ ਕੀਤਾ ਜਾਂਦਾ ਹੈ ਨਾ, ਤੇ ਇਹ ਰਬੜ ਵਾਲੇ, ਜਿਹੜਾ ਰਬੜ ਵਾਲਾ ਪੇਪਰ ਹੈ ਨਾ, ਇਹਦੇ ਉੱਤੇ ਆਪਾਂ ਉਹ ਡਿਜ਼ਾਈਨ ਦਾ ਛਾਪਾ ਬਣਾ ਕੇ ਰੱਖਦੇ ਹਾਂ ਜਿਹੜਾ ਵਾਰ-ਵਾਰ ਵਰਤਿਆ ਜਾਂਦਾ, ਕਿਉਂਕਿ ਵਾਰੀ-ਵਾਰੀ ਹੈ ਨਾ ਛਾਪ ਛਾਪਣਾ ਵੀ ਔਖਾ। ਇਸ ਕਰਕੇ ਰਬੜ ਵਾਲਾ ਉਸ ਡਿਜ਼ਾਈਨ ਲਈ ਵਰਤਿਆ ਜਾਂਦਾ ਜਿਹੜਾ ਡਿਜ਼ਾਈਨ ਵਾਰ-ਵਾਰ ਵਰਤਣਾ ਹੋਵੇ। ਤੇ ਹੁਣ ਅਮਨ ਹੈ ਅੱਛਾ, ਤੇ ਆ ਵਾਰ-ਵਾਰ ਵਰਤਣ ਵਾਲਾ, ਜਿਵੇਂ ਹੁਣ ਆਹ ਫੁੱਲਾਂ ਵਾਲਾ ਕੱਟ ਵਰਕ ਆ ਨਾ, ਇਹਨੂੰ ਅਮਨ ਉਤਾਰਨਗੇ ਆ ਸੂਟ ਉੱਤੇ।
ਉਹ ਵਾਲਾ ਉਹ ਡਿਜ਼ਾਈਨ।
ਅਮਨ, ਇਹ ਕਿਹੜਾ ਸੂਟ ਆ?
ਇਹ ਪੈਚ ਵਰਕ ਵਾਲੀ ਜਿਹੜੀ ਚੁੰਨੀ ਤਿਆਰ ਕਰੀ ਆ, ਉਹਦਾ ਨਾਲ ਦਾ ਸੂਟ ਆ।
ਅੱਛਾ, ਜਿਹੜੀ ਆਪਣੇ ਪੈਚ ਵਰਕ ਵਾਲੀ ਚੁੰਨੀ ਨਹੀਂ ਦੇਖੀ ਸੀਗੀ ਹੈ ਨਾ, ਜਿਹਦੇ ਉੱਤੇ ਉਹ ਮਜੈਂਟਾ ਕਲਰ ਦਾ ਪੈਚ ਵਰਕ ਉਤਾਰਿਆ, ਆਹ ਪੈਚ ਵਰਕ ਲਾ ਕੇ ਉਹਦੇ ਉੱਤੇ ਗੋਲਡਨ ਜਰੀ ਦੀ ਹੈ ਨਾ ਕਢਾਈ ਕੀਤੀ ਤੀ, ਦੋਨਾਂ ਸਾਈਡਾਂ ਤੇ ਕੱਟ ਵਰਕ, ਇੱਕ ਸਾਈਡ ਤੇ ਫੁੱਲਾਂ ਵਾਲਾ ਕੱਟ ਵਰਕ। ਆਹ ਦੇਖੋ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਊਗਾ ਨਾ, ਆਹ ਆਪਣਾ ਫੁੱਲਾਂ ਵਾਲਾ ਕੱਟ ਵਰਕ ਆ, ਤੇ ਇਹਦੇ ਇੱਧਰਲੀ ਸਾਈਡ ਆਪਣਾ ਸਿੰਪਲ ਆ ਹਨਾ। ਤੇ ਉਹ ਡੱਬੀ ਦੇ ਵਿੱਚ ਨੀਲ ਆ, ਇਹ ਜਿਹੜਾ ਆਪਣੇ ਕੱਪੜਿਆਂ ਦੇ ਵਿੱਚ ਵਰਤਿਆ ਜਾਂਦਾ, ਕੱਪ ਚਿੱਟੇ ਕੱਪੜਿਆਂ ਨੂੰ ਨਾ ਨੀਲਾ ਕਰਨ ਲਈ।
ਆਹ ਤੇਲ ਇਹਦੇ 'ਚ।
ਤੇ ਆਹ ਆਪਣਾ ਤਾਰਬੀਨ ਦਾ ਤੇਲ ਆ, ਇਸ ਤਾਰਬੀਨ ਦੇ ਤੇਲ ਨੂੰ ਨੀਲ ਦੇ ਵਿੱਚ ਮਿਲਾਇਆ ਜਾਂਦਾ ਹੈ ਨਾ।
ਹਾਂ।
ਜਿਵੇਂ ਉਹ ਦੇਖੋ ਡੱਬੀ ਆ ਨਾ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦੇਣਾ। ਉਹ ਡੱਬੀ ਦੇ ਵਿੱਚ ਨੀਲ ਪਾਇਆ ਹੋਇਆ ਤੇ ਤਾਰਬੀਨ ਦਾ ਤੇਲ, ਤੇ ਇੱਕ ਲੀਰ ਦਾ ਟੁਕੜਾ ਲੈ ਕੇ ਹਨਾ, ਉਹਨੂੰ ਤਾਰਬੀਨ ਤੇ ਨੀਲ ਵਾਲੇ ਮਿਸ਼ਰਣ ਦੇ ਵਿੱਚ ਡੁਬੋ ਕੇ ਹਨਾ, ਉਸ ਤੋਂ ਬਾਅਦ ਉਹਨੂੰ ਆਹ ਛਾਪੇ ਵਾਲਾ ਜਿਹੜਾ ਪੇਪਰ ਹੁੰਦਾ ਜਿਹਦੇ 'ਤੇ ਗਲੀਆਂ ਕੱਢੀਆਂ ਹੁੰਦੀਆਂ ਨੇ, ਉਹਦੇ ਉੱਤੇ ਟਰੇਸ ਕੀਤਾ ਜਾਂਦਾ ਇਸ ਤਰ੍ਹਾਂ। ਤੇ ਜਿਹੜਾ ਉਹ ਨੀਲ ਆ ਹਨਾ, ਉਹ ਗਲੀਆਂ ਦੇ ਵਿੱਚ ਦੀ ਜਾ ਕੇ ਨਾ ਇੱਦਾਂ ਛਾਪੇ ਦਾ ਰੂਪ ਲੈ ਲੈਂਦਾ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ। ਤੇ ਜਿਹੜਾ ਸਾਈਡ ਤੇ ਹੈ ਨਾ, ਤੁਹਾਨੂੰ ਦਿਖ ਰਿਹਾ ਹੋਊਗਾ ਨਾ, ਇਹ ਉੱਡ ਜਾਂਦਾ ਤਾਰਬੀਨ।
ਤੇ ਤੁਸੀਂ ਪਹਿਲਾਂ ਸਾਨੂੰ ਪੁੱਛਿਆ ਸੀਗਾ ਨਾ ਵੀ ਤੁਸੀਂ ਛਾਪੇ ਦੇ ਵਿੱਚ ਕੀ ਕੀ ਯੂਜ਼ ਕਰਦੇ ਹੋ। ਇਹ ਵੀਡੀਓ ਅਸੀਂ ਉਸ ਕਰਕੇ ਬਣਾ ਰਹੇ ਹਾਂ ਨਾ ਵੀ ਤੁਹਾਨੂੰ ਵੀ ਪਤਾ ਲੱਗ ਜੇ, ਜਿਹੜੀਆਂ ਭੈਣਾਂ ਆਪਣਾ ਕਢਾਈ ਕਰਦੀਆਂ ਨੇ, ਜਿਨ੍ਹਾਂ ਨੂੰ ਪਤਾ ਹੁੰਦਾ ਨਾ, ਜਾਂ ਕਢਾਈ ਦੀ ਸ਼ੁਰੂਆਤ ਕਰਨਾ ਚਾਹੁੰਦੀਆਂ ਨੇ। ਆ ਦੇਖੋ ਨਾ ਥੱਲੇ, ਆ ਦੇਖੋ, ਅਮਨ ਨੇ ਯੈਲੋ ਚਾਕ ਨਾਲ ਨਿਸ਼ਾਨੀ ਲਾਤੀ ਤੇ ਦੋਨਾਂ ਸਾਈਡਾਂ ਤੇ ਕੱਟ ਵਰਕ ਕੀਤਾ ਜਾਊਗਾ ਨਾ, ਤੇ ਇਹਦੇ ਵਿਚਾਲੇ ਵੇਲ ਆਊਗੀ। ਅਮਨ, ਇਹ ਕੱਟ ਵਰਕ ਕਿਹੜੇ ਕਲਰ ਦਾ ਕੱਢਿਆ ਜਾਊਗਾ? ਜਰੀ?
ਜਰੀ ਦਾ।
ਤੇ ਵਿਚਾਲੇ ਜਿਹੜੀ ਵੇਲ ਆਊਗੀ ਉਹ ਵੀ ਜਰੀ ਦੀ?
ਸਾਰਾ ਸੂਟ ਜਰੀ ਦਾ ਬਣੂਗਾ।
ਇਹ ਸਾਰਾ ਸੂਟ ਜਰੀ ਦਾ ਕੱਢਣਾ ਤੇ ਜਦੋਂ ਇਹ ਕੱਢਿਆ ਜਾਊਗਾ ਤੁਹਾਨੂੰ ਉਹ ਵੀ ਦਿਖਾਵਾਂਗੇ।
ਮੈਂ ਪਹਿਲਾਂ ਪ੍ਰੈਸ ਕਰੀ ਦੀ, ਵਲ ਪੈ ਗਏ ਦੁਬਾਰੇ।
ਫਿਰ ਵਲਾਂ ਨੂੰ ਪਈ ਜਾਂਦੇ ਨੇ। ਕੱਪੜਾ ਭਾਈ, ਕੱਪੜੇ ਨੂੰ ਤਾਂ ਵਲਾਂ ਤੇ ਆਉਣੀ ਆ, ਵਲਾਂ ਦਾ ਰੂਪ ਲੈਣੀ ਆ। ਆਹ ਵੇਲ ਪਾਉਣੀ ਆ ਹੁਣ।
ਹਾਂ, ਇਹ ਚੁੰਨੀ ਨਾਲ ਦੀ।
ਇਹ ਉਹ ਚੁੰਨੀ ਨਾਲ ਦੀ ਵੇਲ ਆ ਨਾ, ਜਿਹੜਾ ਪੈਚ ਵਰਕ ਦੇ ਉੱਤੇ ਉਤਾਰਿਆ ਗਿਆ ਸੀਗਾ ਡਿਜ਼ਾਈਨ। ਆ ਦੇਖੋ ਹੁਣ ਇਹਦੇ ਉੱਤੋਂ ਦੀ ਅਮਨ ਉਹ ਨੀਲ ਵਾਲੀ ਤੇ ਤਾਰਵੀਨ ਵਾਲੀ ਜਿਹੜੀ ਲੀਰ ਤੀ ਹੈ ਨਾ, ਉਹ ਡੱਬੀ ਦੇ ਵਿੱਚ ਭਿਉਂ ਕੇ ਇਹਦੇ ਉੱਤੋਂ ਦੀ ਪੇ ਉਹ ਕਰਨਗੇ, ਪੇਸਟ ਕਰਨਗੇ। ਤੇ ਫਿਰ ਉਹ ਨੀਲ ਇਹ ਜਿਹੜੇ ਫੁੱਲ ਦੇ ਵਿੱਚ ਨਾ, ਮੈਂ ਤੁਹਾਨੂੰ ਵਾਰੀ ਵਾਰੀ ਕਿਉਂ ਕਹਿੰਦਾ ਸੀ ਵੀ ਇਹ ਮਿਹਨਤ ਦਾ ਕੰਮ ਆ। ਜਿਹੜਾ ਤੁਸੀਂ ਆਹ ਦੇਖ ਰਹੇ ਹੋ, ਆਪਣਾ ਆਹ ਡਿਜ਼ਾਈਨ ਦੇਖ ਰਹੇ ਹੋ ਨਾ, ਇਹ ਸੂਈ ਨਾਲ ਹੈ ਨਾ, ਸੂਈ ਦੇ ਨਾਲ ਐਂ ਜਿਵੇਂ ਆਪਾਂ ਹੈ ਨਾ, ਜਿਵੇਂ ਆਪਾਂ ਸਿਰਹਾਣੇ ਵਿੱਚ ਨਹੀਂ ਖੁਭਾਉਂਦੇ ਹੁੰਦੇ ਹੈ ਨਾ ਵਾਰੀ ਵਾਰੀ, ਇਹ ਸਾਰੇ ਡਿਜ਼ਾਈਨ ਦੇ ਉੱਤੇ ਨਾ ਸੂਈ ਨਾਲ ਵਿੱਚ ਪ੍ਰੈਸ ਕਰ ਉਹ ਮਾਰ ਮਾਰ ਕੇ ਹੈ ਨਾ, ਇਹ ਸਾਰੇ ਡਿਜ਼ਾਈਨ ਦੇ ਵਿੱਚ ਗਲੀਆਂ ਕੱਢੀਆਂ ਜਾਂਦੀਆਂ ਨੇ। ਤੁਸੀਂ ਐਂ ਲਾ ਲਓ ਵੀ ਇਹ ਸਿੰਪਲ ਜਿਹੜਾ ਡਿਜ਼ਾਈਨ ਆ ਹੈ ਨਾ, ਇੱਥੋਂ ਤੋਂ ਲੈ ਕੇ ਉੱਥੋਂ ਤੱਕ, ਇਹ 'ਤੇ ਵੀ ਬਹੁਤ ਜ਼ਿਆਦਾ ਟਾਈਮ ਲੱਗਦਾ। ਮੈਂ ਤੁਹਾਨੂੰ ਹੱਥ ਨਾਲ ਕਰਕੇ ਦਿਖਾਉਣਾ ਵੀ ਇੱਦਾਂ ਐਂ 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 ਇਕੱਲੇ ਇਕੱਲੇ ਫੁੱਲ ਦੇ ਵਿੱਚ ਦੀ ਹੈ ਨਾ ਸੂਈ ਨਾਲ ਗਲੀਆਂ ਕੱਢੀਆਂ ਜਾਂਦੀਆਂ ਨੇ। ਫਿਰ ਉਸੇ ਗਲੀਆਂ ਦੇ ਵਿੱਚ ਦੀ ਹੈ ਨਾ ਆਹ ਜਿਹੜਾ ਨੀਲ ਆ, ਉਸੇ ਗਲੀਆਂ ਵਿੱਚ ਦੀ ਲੰਘਦਾ ਅਤੇ ਥੱਲੇ ਆਹ ਛਾਪੇ ਦਾ ਰੂਪ ਲੈ ਲੈਂਦਾ। ਦੇਖੋ, ਫਿਰ ਇਸ ਦੇ ਉੱਤੇ ਨਾ ਕਢਾਈ ਕੀਤੀ ਜਾਊਗੀ। ਆਹ ਲਓ ਜੀ, ਹੁਣ ਇਹ ਸੂਟ ਸਾਰਾ ਛਪ ਚੁੱਕਿਆ ਤੇ ਆਹ ਦੇਖੋ ਨਾ, ਤੇ ਇੱਧਰ ਦੇਖੋ, ਤੇ ਆਪਣਾ ਕੱਟ ਵਰਕ ਨਾ, ਤੇ ਸੈ ਤੇ ਇਹਦੇ ਸੈਂਟਰ ਦੇ ਵਿੱਚ ਵੇਲ ਆ। ਤੇ ਮੈਂ ਉਮੀਦ ਕਰਦਾ ਵੀ ਜਿਵੇਂ ਮੇਰੀਆਂ ਭੈਣਾਂ ਨੇ ਕਿਹਾ ਸੀਗਾ ਹੈ ਨਾ ਵੀ ਛਾਪੇ ਵਾਲੀ ਵੀਡੀਓ ਪਾਓ ਤੇ ਛਾਪਾ ਉਤਾਰਨ ਲਈ ਕੀ ਕੀ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ ਨਾ, ਉਹ ਜਿੰਨਾ ਕੁ ਵੀ ਅਸੀਂ ਕਰਦੇ ਹਾਂ, ਜਿਹੜਾ ਕੁਛ ਵਰਤਦੇ ਹਾਂ ਨਾ, ਉਹ ਮੈਂ ਤੁਹਾਨੂੰ ਦੱਸਿਆ। ਤੇ ਮੈਂ ਉਮੀਦ ਕਰਦਾ ਵੀ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਹਾਂਜੀ, ਛਾਪੇ ਵਾਲੀ ਜਾਣਕਾਰੀ ਤੁਹਾਨੂੰ ਪਸੰਦ ਆਈ ਤੇ ਤੁਸੀਂ ਕਮੈਂਟ ਕਰਕੇ ਦੱਸਿਓ, ਜੋ ਭੈਣਾਂ ਹੈ ਨਾ ਆਪਣਾ ਕਢਾਈ ਕਰਨਾ ਚਾਹੁੰਦੀਆਂ ਨੇ ਤੇ ਜੋ ਕਰ ਰਹੀਆਂ ਨੇ ਹੈ ਨਾ, ਵੀ ਇਹ ਜਾਣਕਾਰੀ ਤੁਹਾਡੇ ਕੰਮ ਦੀ ਆ।
ਤੇ ਜਿਹਨੂੰ ਜਿਹਨੂੰ ਹਨਾ ਵੀਡੀਓ ਪਸੰਦ ਆਈ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਨਵੇਂ ਵਿਊਅਰ ਆਪਣੇ ਨਾਲ ਜੁੜਦੇ ਨੇ ਹਨਾ, ਤੇ ਜੋ ਸਬਸਕ੍ਰਾਈਬ ਕਰਦੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਜੋ ਸਿਰਫ ਆਪਣੀ ਵੀਡੀਓ ਨੂੰ ਪਸੰਦ ਕਰਦੇ ਨੇ, ਦੇਖ ਕੇ ਚਲੇ ਜਾਂਦੇ ਨੇ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨ। ਇੰਨਾ ਕਹਿੰਦਾ ਹੋਇਆ ਮੈਂ ਤੁਹਾਥੋਂ ਵਿਦਾ ਲੈਣਾ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। Bye bye.